ਚਲੋ ਜੀ। ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਦੋਸਤੋ, ਅੱਜ ਅਸੀਂ ਖੜੇ ਆਂ ਬੱਕਰਾ ਮੰਡੀ, ਪਿੰਡ ਸੂਰੇਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ। ਤੇ ਬਹੁਤ ਹੀ ਵਧੀਆ ਬੱਕਰਾ ਮੰਡੀ ਇੱਥੇ ਲੱਗਦੀ ਆ, ਬਹੁਤ ਪੁਰਾਣੀ ਆ ਤੇ ਬਹੁਤ ਹੀ ਵੱਧ ਤੋਂ ਵੱਧ ਸੌਦੇ ਹੁੰਦੇ ਆ। ਅੱਜ ਬਹੁਤ ਸੌਦੇ ਹੋਏ ਆ ਤੇ ਅੱਜ ਜੱਗੀ ਨੇ ਬਹੁਤ ਸੌਦੇ ਕਰਾਇਆ ਤੇ ਇਸ ਮਾਮਲੇ ਦੇ ਵਿੱਚ ਜੱਗੀ ਨੂੰ ਅੱਜ ਬੱਕਰਾ ਮੰਡੀ ਓਨਰ ਪਿੰਡ ਸੂਰੇਵਾਲਾ ਵੱਲੋਂ ਪੱਖਾ ਸਨਮਾਨਿਤ ਕੀਤਾ ਜਾਂਦਾ ਹੈ। ਸੋ ਦੋਸਤੋ, ਇੱਥੇ ਜਿਹੜਾ ਵੀ ਕੋਈ 15 ਸੌਦਿਆਂ ਤੋਂ ਵੱਧ ਸੌਦੇ ਕਰਦਾ ਹੈ, ਉਸ ਵੀਰ ਨੂੰ ਪੱਖੇ ਨਾਲ ਨਵਾਜਿਆ ਜਾਂਦਾ ਹੈ ਤੇ ਅੱਗੇ ਜਿਵੇਂ ਜਿਵੇਂ ਇਹ ਚੈਨ ਚੱਲਦੀ ਜਾਊਗੀ ਤੇ ਇਨਾਮਾਂ ਦੀ ਬੜ੍ਹੋਤਰੀ ਹੁੰਦੀ ਜਾਊਗੀ। ਇਸ ਤੋਂ ਅੱਗੇ ਬਾਈ ਪਵਨ ਜੀ ਕੁਛ ਕੁ ਗੱਲਾਂ ਬੋਲਣਗੇ, ਦੋ ਚਾਰ ਤੁਹਾਡੇ ਨਾਲ ਸਾਂਝੀ ਕਰਾਂਗੇ ਗੱਲਬਾਤ। ਹਾਂਜੀ ਬਾਈ ਪਵਨ।
ਬਹੁਤ ਬਹੁਤ ਧੰਨਵਾਦ ਜੀ, ਜਿੰਨੇ ਆਪਣੇ ਭਰਾ surewala bakramandi ਤੇ ਪਹੁੰਚੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਸੂਰੇਵਾਲਾ ਮੰਡੀ ਤੇ ਪਹੁੰਚਣ ਦਾ। ਤੇ ਅੱਜ ਆਪਣੇ ਕੋਲੇ ਬਾਈ ਜੱਗੀ ਨੇ ਬਹੁਤ ਵਧੀਆ ਆਪਣੇ ਮੰਡੀ ਤੇ ਚੰਗੇ ਸੌਦੇ ਕਰਵਾਏ ਆ ਤੇ ਆਪਾਂ ਇਹਨਾਂ ਨੂੰ ਬਾਈ ਨੂੰ ਪੱਖੇ ਨਾਲ ਸਨਮਾਨ ਕਰ ਰਹੇ ਆਂਗੇ। ਕਰਨਾਟਕਾ ਤੋਂ ਪਾਰਟੀ ਵੀ ਆਈ ਸੀ, ਉਹਨਾਂ ਨੂੰ ਵੀ ਵਧੀਆ ਚੰਗੇ ਸੌਦੇ ਕਰਵਾਏ ਆ ਬਾਈ ਜੱਗੀ ਨੇ। ਤੇ ਹੋਰ ਵੀ ਵੱਧ ਤੋਂ ਵੱਧ ਵਪਾਰੀ ਵੀਰ ਸੂਰੇਵਾਲਾ ਮੰਡੀ ਤੇ ਪਹੁੰਚਿਆ ਕਰੋ ਬਾਈ ਜੀ, ਹੋ ਸਕਦਾ ਤੁਹਾਨੂੰ ਵੀ ਕਦੇ ਮੌਕਾ ਮਿਲੇ ਇਨਾਮ ਲੈਣ ਦਾ ਇੱਥੇ। ਕੋਈ ਐ ਨਹੀਂ ਆਪਾਂ ਨੂੰ ਵੀ ਇਹਨਾਂ ਨੂੰ ਬੰਦਿਆਂ ਨੂੰ ਸੁੱਕ ਕੇ ਦਿੱਤੇ ਆ ਵੀ ਆਪਾਂ ਇਹਨਾਂ ਨੂੰ ਹੀ ਦੇਣੇ ਆਗੇ। ਸਾਡੇ ਲਈ ਤਾਂ ਜੋ ਵੀ ਮੰਡੀ ਦੇ ਵਿੱਚ ਆ ਗਿਆ ਸਾਰੇ ਬਰਾਬਰ ਆ, ਕੋਈ ਇੱਕ ਕਦਮ ਚੱਲ ਕੇ ਆ ਗਿਆ ਤੇ ਕੋਈ 10 ਕਦਮ ਚੱਲ ਕੇ ਆ ਗਿਆ, ਸਾਨੂੰ ਸਿਰ ਮੱਥੇ ਆ। ਸਾਰਿਆਂ ਭਰਾਵਾਂ ਦਾ ਮਾਨ ਸਨਮਾਨ ਆਪਾਂ ਬਾਈ ਜ਼ਰੂਰ ਕਵਾਂਗੇ, ਜਿਹਦਾ ਜਿਹਦਾ ਹੱਕ ਬਣਦਾ ਹੋਇਆ। ਜਿਹੜੇ ਭਰਾ ਕੋਈ ਸੌਦੇ ਕਰਦਾ ਆਪਦੇ ਤੇ ਆਪਾਂ ਉਹਦਾ ਵੀ ਬਾਈ ਮਾਨ ਸਨਮਾਨ ਕਰਾਂਗੇ ਫੁੱਲ। 15 ਸੌਦਿਆਂ ਦੇ ਆਪਾਂ ਪੱਖਾ ਦਿੰਨੇ ਆ। ਅੱਜ ਬਾਈ ਜੱਗੀ ਨੇ ਵੱਡੀ ਗਿਣਤੀ ਦੇ ਵਿੱਚ ਸੌਦੇ ਕਰਵਾਏ ਸੀ ਆਪਣੀ ਮੰਡੀ ਤੇ, ਤੇ ਆਪਾਂ ਇਹਨਾਂ ਦਾ ਮਾਨ ਸਨਮਾਨ ਕੀਤਾ ਪੱਖੇ ਦੇ ਨਾਲ। ਤੇ ਆਪਣੀ ਮੰਡੀ ਦੇ ਵਿੱਚ ਬਾਈ ਜੱਗੀ ਦਲਾਲ ਆ, ਇਹਨਾਂ ਦਾ I card ਵੀ ਬਣਾਤਾਗਾ ਪੱਕੇ ਤੌਰ ਤੇ ਵੀ ਮੰਡੀ ਦੇ ਵਿੱਚ ਇਹੀ ਦਲਾਲ ਰਹਿਣਗੇ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜਿੰਨੇ ਵੀ ਭਰਾ ਆਪਣੇ ਸੂਰੇਵਾਲਾ ਮੰਡੀ ਤੇ ਪਹੁੰਚੇ।
ਬਾਈ ਜੱਗੀ, ਇਸ ਤੋਂ ਅੱਗੇ ਜੱਗੀ ਤੋਂ ਪੁੱਛਦੇ ਆਂ ਵੀ।
ਜੱਗੀ ਨੂੰ ਇਹ ਗੱਲ ਵੀ ਕਹੋ ਨਾ ਵੀ ਮਾਲ ਕਿਸੇ ਨੂੰ ਦਵਾ ਕੇ ਗਾਂਹ ਉਸੇ ਗੱਲ ਤੇ ਖੜਿਆ ਕਰ।
ਚਲੋ ਠੀਕ ਹੈ। ਹਾਂ ਬਈ ਜੱਗੀ, ਕੀ ਕਹਿਣਾ ਚਾਹਣਾ ਅੱਜ ਇਸ ਬਾਰੇ?
ਸਹੀ ਕਹਿ ਦਿੰਦੇ ਨੇ।
ਬਹੁਤ ਬਹੁਤ ਬਾਈ ਧੰਨਵਾਦ ਸੂਰੇ ਵਾਲੀ ਮੰਡੀ ਦਾ, ਬਾਈ ਪਵਨ ਜੀ ਦਾ ਬਹੁਤ ਸਾਥ ਆ ਮੰਡੀ ਨੂੰ, ਬਹੁਤ ਵਧੀਆ ਪ੍ਰਬੰਧ ਆ ਬਾਈ, ਬਹੁਤ ਵਧੀਆ ਸੌਦੇ ਕਰਾਏ ਅੱਜ, ਬਾਹਰੋਂ ਪਾਰਟੀਆਂ ਆਈਆਂ ਸੀ, ਵਧੀਆ ਸੌਦੇ ਬੜੇ ਭਾਅ 'ਚ।
ਕਿਵੇਂ ਲੱਗਦੇ ਮੰਡੀ ਦੇ ਪ੍ਰਬੰਧ ਆਪਣੇ ਜੱਗੀ?
ਬਹੁਤ ਵਧੀਆ ਪ੍ਰਬੰਧ ਜੀ, ਛਾਂ ਦਾ, ਰੋਟੀ ਪਾਣੀ ਦਾ ਵਧੀਆ ਪ੍ਰਬੰਧ ਆ, ਕੋਈ ਦਿੱਕਤ ਨਹੀਂ ਕਿਸੇ ਚੀਜ਼ ਤਰ੍ਹਾਂ ਦੀ।
ਅੱਜ ਬਾਹਰੋਂ ਵੀ ਪਾਰਟੀਆਂ ਆਈਆਂ ਸੀ ਫਿਰ?
ਹਾਂਜੀ, ਉਹਨਾਂ ਨੂੰ ਸੌਦੇ ਕਰਾਏ ਜੀ।
ਬਹੁਤ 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 ਧੰਨਵਾਦ ਜੀ ਜੱਗੀ ਜੀ ਤੁਹਾਡਾ ਇੱਥੇ ਪਹੁੰਚਣ ਦੇ ਲਈ ਤੇ ਸੌਦੇ ਕਰਾਉਣ ਦੇ ਲਈ। ਤੇ
ਤੁਹਾਡਾ ਵੀ ਧੰਨਵਾਦ ਕਰਦੇ।
ਇਸ ਤੋਂ ਅੱਗੇ ਬਾਈ ਬੱਬੂ ਤੋਂ ਪੁੱਛਦੇ ਆ ਕੋਈ ਦੋ ਗੱਲਾਂ, ਇਹ ਵੀ ਕਰਨਗੇ।
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਇੱਕ ਤੁਹਾਡੇ ਚੈਨਲ ਰਾਹੀਂ ਆਪਾਂ ਗੱਲ ਕਹਿਣਾ ਚਾਹੁੰਦੇ ਹਾਂ ਬਾਈ ਜੀ, ਹੁਣ ਤਾਂ ਆਪਾਂ ਪੱਖੇ ਚੱਲ ਚੱਲੀ ਜਾਂਦਾ ਆਪਣਾ ਕੰਮ। ਇੱਕ ਅਸੀਂ ਬੱਕਰੀ ਚਵਾਈ ਕਰ ਰਹੇ ਹਾਂ।
ਠੀਕ ਹੈ ਜੀ।
ਉਹ ਆਪਾਂ ਸੋਚ ਕੇ ਦੱਸਾਂਗੇ। ਉਹਦੇ ਚ ਪਲੈਟੀਨਾ ਮੋਟਰਸਾਈਕਲ ਰੱਖਿਆ ਵਾ ਪਹਿਲਾ ਨੰਬਰ।
ਤਾੜੀਆਂ ਮਾਰ ਦਿਓ।
ਬੱਕਰੀ ਚਵਾਈ 'ਚ।
ਠੀਕ ਹੈ ਜੀ।
ਬਾਕੀ ਉਹ ਆਪਾਂ ਕਿਹੜੀ ਦਿਨ ਤਰੀਕ ਸਾਰੇ ਮੰਡੀ ਕਮੇਟੀ ਨਾਲ ਗੱਲ ਕਰਕੇ ਉਹ ਸਾਰਾ ਆਪਾਂ ਵੇਖ ਕੇ ਗੱਲ ਕਰਾਂਗੇ। ਤੇ ਬੱਕਰੀ ਭਲਾ ਕੋਈ ਹੋਵੇ, ਆਪਾਂ ਦੁੱਧ ਚਵਾਈ 'ਚ ਵੇਖਣਾ ਕਿ ਦੁੱਧ ਕਿਹੜਾ ਜ਼ਿਆਦਾ।
ਠੀਕ ਹੈ।
ਆਪਣੇ ਭਲੇ ਕੋਈ ਬਰਬਰੀ ਲੈ ਆਵੇ, ਦੇਸੀ ਲੈ ਆਵੇ, ਬੀਟਲ ਲੈ ਆਵੇ, ਦੁੱਧ ਚਵਾਈ ਦਾ ਆਪਾਂ
ਠੀਕ ਹੈ ਜੀ।
ਚੋਵਾਂਗੇ ਤਾਂ ਦੋ ਡੰਗ ਨਾ।
ਹੈ ਨਹੀਂ,
ਚੋਵਾਂਗੇ।
ਹਾਂਜੀ ਹਾਂ,
ਸ਼ਾਮ ਨੂੰ ਅਸੀਂ ਖਾਲੀ ਕਰਾਵਾਂਗੇ ਇੱਥੇ, ਸ਼ਾਮ ਨੂੰ ਇੱਥੇ ਖਾਲੀ ਕਰਾਵਾਂਗੇ ਅਸੀਂ।
ਖਾਲੀ ਕਰਾਂਗੇ ਹੱਥ ਨੇ। ਹਾਂ, ਸ਼ਾਮ ਨੂੰ ਖਾਲੀ ਕਰਕੇ ਉਹ ਖੜ ਲਾ ਕੇ ਬੱਕਰੀ
ਨਹੀਂ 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 ਨਹੀਂ,
ਸ਼ਾਮ ਨੂੰ
ਉਹ ਦਾਦਰੇ ਰਹਿ ਕੇ ਲੈ ਆਵੇ।
ਹਾਂ ਉਹ ਤਾਂ
ਸੋ ਦੋਸਤੋ, ਇਸ ਮੰਡੀ ਜਿੰਨੇ ਨਾਮ ਮੈਂ ਇਦੋਂ ਪਹਿਲਾਂ ਕਿਸੇ ਮੰਡੀਆਂ ਤੇ ਨਹੀਂ ਵੇਖੇ। ਤੇ
ਉਹ ਮੇਲੇ ਦੀ ਦਿਨ ਤਰੀਕ ਤੁਹਾਨੂੰ ਅਨਾਉਂਸ ਕਰਕੇ ਆਪਾਂ ਦੱਸਾਂਗੇ ਸਾਰਾ ਕੁਝ ਵਿਚਾਰ ਬਣਾ ਕੇ ਕਿਹੜੇ ਕਿਹੜੇ ਨਾਮ ਰੱਖੇ ਜਾਣਗੇ। ਪਲੈਟੀਨਾ ਮੋਟਰਸਾਈਕਲ ਦਾ ਪਹਿਲੇ ਨੰਬਰ ਵਾਲ ਨੂੰ ਆਪਾਂ ਦੇਣਾ ਹੀ ਦੇਣਾ ਜੀ।
ਹਾਂਜੀ।
ਠੀਕ ਹੈ ਜੀ। ਆਪਣੇ ਕੋਲੇ ਇੱਕ ਦਿਨ ਪਹਿਲਾਂ ਐਂਟਰੀ ਹੋਊਗੀ ਪਸ਼ੂਆਂ ਦੀ ਸਾਰਿਆਂ ਦੀ।
ਹਾਂਜੀ।
ਇੱਕ ਦਿਨ ਪਹਿਲਾਂ ਸ਼ਾਮ ਨੂੰ ਚਵਾਈ ਹੋਊਗੀ, ਫਿਰ ਉਸ ਤੋਂ ਬਾਅਦ ਸਵੇਰ ਚਵਾਈ ਹੋਊਗੀ। ਜਿਹੜੀ ਉਸ ਤੋਂ ਅਗਲੇ ਦਿਨ ਸ਼ਾਮ ਨੂੰ ਕੰਡੇ ਨਾਲ ਚਵਾਈ ਹੋਣੀ ਹੈਗੀ, ਉਹ ਤੇ ਆਪਾਂ ਨਾਮ ਕੱਢਾਂਗੇ ਤੀਜੇ ਡੰਗ।
ਤਾੜੀਆਂ ਮਾਰ ਦਿਓ ਜੀ। ਸੋ ਦੋਸਤੋ, ਮਿਤੀ ਅਸੀਂ ਕੋਈ ਹਜੇ ਰੱਖੀ ਨਹੀਂ ਗੀ, ਜਦੋਂ ਵੀ ਮਿਤੀ ਕੋਈ ਦੱਸੀ ਤਾਂ ਤੁਹਾਨੂੰ ਅਨਾਉਂਸ ਕਰਾਂਗੇ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਕਰ ਦਿਓ, ਤੇ ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ।